ਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਸ਼ੂਟਰ ਚਰਨਜੀਤ ਉਰਫ ਰਾਜੂ ਆ ਜਿਹੜਾ ਫਰਾਰ ਹੋ ਗਿਆ। ਦੱਸ ਦਈਏ ਕਿ ਗੈਂਗਸਟਰ ਦੇ ਸਾਥੀ ਪੁਲਿਸ ਨੂੰ ਚਕਮਾ ਦੇ ਕੇ ਉਸ ਨੂੰ ਹਸਪਤਾਲ ਦੇ ਵਿੱਚੋਂ ਲੈ ਕੇ ਫਰਾਰ ਹੋ ਗਏ ਨੇ ਅਤੇ ਹਸਪਤਾਲ ਦੇ ਵਿੱਚੋਂ ਗੈਂਗਸਟਰ ਦੇ ਫਰਾਰ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਅਤੇ ਇਸ ਗੈਂਗਸਟਰ ਦੇ ਖਿਲਾਫ ਅੱਧੀ ਦਰਜਨ ਤੋਂ ਵੱਧ ਅਪਰਾਧਿਕ ਮਾਮਲੇ ਵੀ ਦਰਜ ਸਨ। ਉੱਥੇ ਹੀ 21 ਦਸੰਬਰ 2023 ਨੂੰ ਜਦੋਂ ਪੁਲਿਸ ਇਸ ਸ਼ੂਟਰ ਦਾ ਪਿੱਛਾ ਕਰ ਰਹੀ ਸੀ ਤਾਂ ਉਸਨੇ ਵੀ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ ਸੀ ਅਤੇ ਮੁਕਾਬਲੇ ਦੇ ਦੌਰਾਨ ਉਸ ਦੀ ਲੱਤ ਦੇ ਵਿੱਚ ਗੋਲੀ ਲੱਗੀ। ਫਿਲਹਾਲ ਪੁਲਿਸ ਉਸ ਦੀ ਹੁਣ ਭਾਲ ਕਰ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਡੀਐਸਪੀ ਮਸੀਹ ਦਾ ਕਹਿਣਾ ਹੈ ਕਿ ਗੈਂਗਸਟਰ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਉਸਦੇ ਸਾਥੀ ਪੁਲਿਸ ਨੂੰ ਚਕਮਾ ਦੇ ਕੇ ਉਸ ਨੂੰ ਲੈ ਕੇ ਫਰਾਰ ਹੋਏ ਨੇ। ਨਾਲ ਹੀ ਉਹਨਾਂ ਨੇ ਦੱਸਿਆ ਕਿ ਜ਼ਿਲ੍ਹੇ ਦੇ ਸਾਰੇ ਥਾਣਿਆਂ ਦੇ ਵਿੱਚ ਗੈਂਗਸਟਰ ਦੇ ਫਰਾਰ ਹੋਣ ਦੀ ਸੂਚਨਾ ਜਾਰੀ ਕਰ ਦਿੱਤੀ ਗਈ ਹੈ ਅਤੇ ਉਸ ਦੀ ਭਾਲ ਦੇ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਜਲਦੀ ਹੀ ਇਸ ਗੈਂਗਸਟਰ ਅਤੇ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਵੇਗੀ।
ਤਰੀਕ ਸ਼ਾਮ ਨੂੰ ਕੋਈ ਉਹਦੇ ਪ੍ਰੋਬਲਮ ਆਈ ਸੀ ਚਰਨਜੀਤ ਸਿੰਘ ਰਾਜੂ ਦੇ, ਉਹਨੂੰ ਜੇਲ੍ਹ ਵੱਲੋਂ ਐਡਮਿਟ ਕਰਾਇਆ ਗਿਆ ਸੀਗਾ ਜੀ ਗੋਬਿੰਦਵਾਲ ਸਾਹਿਬ ਵੱਲੋਂ। ਉਹ 15 ਤਰੀਕ ਦਾ ਐਡਮਿਟ ਸੀਗਾ। ਰਾਤੀ ਸਾਨੂੰ 2:15 ਵਜੇ ਲਾਗੇ ਇਨਫੋਰਮੇਸ਼ਨ ਆਈ ਕਿ ਵੀ ਉਹਨੂੰ ਜੇਲ੍ਹ ਦੇ ਵਿੱਚ, ਸੌਰੀ, ਹਸਪੀਟਲ ਦੇ ਵਿੱਚੋਂ ਕੋਈ ਅਣਪਛਾਤੇ ਵਿਅਕਤੀ ਭਜਾ ਕੇ ਲੈ ਗਏ ਨੇ ਜੀ ਮੋਟਰਸਾਈਕਲ ਦੇ ਉੱਪਰ। ਜਦੋਂ ਅਸੀਂ ਆ ਕੇ ਵੈਰੀਫਾਈ ਕੀਤਾ, ਉਹਨਾਂ ਵਿੱਚੋਂ ਇੱਕ ਬੰਦਾ ਅਸੀਂ ਵੈਰੀਫਾਈ ਹੋ ਗਿਆ, ਉਹ ਗੁਲਾਬ ਸਿੰਘ ਸੀ। ਉਹਨੇ ਉਹਦੇ ਨਾਲ ਭਜਾਉਣ ਦੇ ਵਿੱਚ ਉਹਨੇ ਉਹਦੀ ਮਦਦ ਕੀਤੀ ਆ, ਉਹ ਵੀ ਰਾਤ ਦਾ ਫਰਾਰ ਹੋਇਆ ਘਰੋਂ ਜੀ।
ਸਰ, ਇਹਦੇ ਵਾਸਤੇ ਕੋਈ ਸੀਸੀਟੀਵੀ ਫੁਟੇਜ ਹਸਪੀਟਲ ਚੋਂ ਮਿਲੀ?
ਇੱਧਰਲੀ ਸਾਈਡ ਤੇ ਨਹੀਂ ਮਿਲੀ, ਸਿਵਲ ਹਸਪੀਟਲ ਦੇ ਫੋਟੋਜ਼ ਅਸੀਂ ਕਢਵਾਈਆਂ ਨੇ ਜੀ। ਉਹਦੇ ਵਿੱਚ ਸਾਨੂੰ ਡਾਊਟ ਆ ਵੀ ਦੋ ਤਿੰਨ ਬੰਦੇ ਹੋਰ ਆਉਂਦੇ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਨੇ ਕੌਣ ਕੌਣ ਆ ਜੀ ਉਹ।
ਠੀਕ ਹੈ ਜੀ। ਤੇ ਆਪਣੇ ਵੱਲੋਂ ਸਰ ਹੁਣ ਕਿਸ ਤਰ੍ਹਾਂ ਦਾ ਕੋਈ ਮੁਕੱਦਮਾ ਇਹਦੇ ਖਿਲਾਫ, ਕੋਈ ਵੱਖਰੀ ਧਾਰਾ?
ਉਹਨਾਂ ਦੀ ਸਟੇਟਮੈਂਟ ਦੇ ਉੱਪਰ ਕੇਸ ਰਜਿਸਟਰ ਕੀਤਾ ਜਾ ਰਿਹਾ ਜੀ। ਉਹ ਅਸੀਂ ਰਾਤੀ ਉਹਨਾਂ ਨੇ ਜਿਹੜੀਆਂ ਸਟੇਟਮੈਂਟ ਲਿਖਾਈ ਸੀਗੀ, ਉਹਦੇ ਮੁਤਾਬਕ ਅਸੀਂ ਕੇਸ ਰਜਿਸਟਰ ਕਰ ਦੇਣਗੇ। ਫਰਦਰ ਇਨਵੈਸਟੀਗੇਸ਼ਨ ਔਨਗੋਇੰਗ ਹੀ ਹੈ ਹਜੇ ਸਾਰੀ।
ਫੁਟੇਜ ਦੇ ਹਿਸਾਬ ਦੇ ਨਾਲ ਕੋਈ ਕਿੰਨੇ ਕੁ ਚਿਰ ਤੱਕ ਹੱਥ ਪੈ ਜਾਊਗਾ?
ਹੁਣ ਲੱਗੇ ਹੋਏ ਆ ਜੀ, ਜਲਦੀ ਕੋਸ਼ਿਸ਼ ਤਾਂ ਸਾਡੀ ਆ ਵੀ ਇਮੀਡੀਏਟਲੀ ਭਾਵੇਂ ਅਰੈਸਟ ਕਰ ਲਈਏ ਜੀ। ਹੁਣ ਪਾਰਟੀਆਂ ਸਾਡੀਆਂ ਆਲਰੇਡੀ ਸਾਰੀਆਂ ਮੂਵ ਕੀਤੀਆਂ ਹੋਈਆਂ ਆ, ਮਾਨਯੋਗ ਐਸਐਸਪੀ ਸਾਹਿਬ ਨੇ ਸਾਰਿਆਂ ਨੂੰ ਅਲਰਟ ਕੀਤਾ ਹੋਇਆ ਆ। ਅਸੀਂ ਤਾਂ ਤੁਹਾਡੇ ਮਾਧਿਅਮ ਦੇ ਜ਼ਰੀਏ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਇਹ ਕਿਸੇ ਵੀ ਹਸਪੀਟਲ ਦੇ ਵਿੱਚ ਟਰੀਟਮੈਂਟ ਕਰਾਉਣ ਆਉਂਦਾ ਆ, ਇਹਦੀ ਲੱਤ ਨੂੰ ਸ਼ਿਕੰਜਾ ਲੱਗਾ ਹੋਇਆ ਆ ਜੀ, ਤੇ ਵੀ ਸਾਨੂੰ ਇਮੀਡੀਏਟਲੀ ਸੂਚਿਤ ਕੀਤਾ ਜਾਵੇ, ਕਿਉਂਕਿ ਇਹਨੇ ਲੱਤ ਦਾ ਹੀ ਕਿਹਾ ਸੀਗਾ ਕਿ ਮੇਰੇ ਪੇਨ ਹੋ ਰਹੀ ਆ ਬਹੁਤ ਜ਼ਿਆਦਾ ਤੇ ਟਰੀਟਮੈਂਟ ਕਰਾਇਆ ਜਾਵੇ, ਤੇ ਇਹ ਟਰੀਟਮੈਂਟ ਤੋਂ ਬਿਨਾਂ ਰਹਿ ਨਹੀਂ ਸਕਦਾ।
ਸਰ, ਇੱਥੇ ਅਣਗਹਿਲੀ ਕਿਹੜੇ ਡਿਪਾਰਟਮੈਂਟ ਦੀ ਮੰਨੀ ਜਾ ਸਕਦੀ ਹੈ? ਅਣਗਹਿਲੀ ਕਿਹਦੀ ਹੀ ਰਾਤ?
ਅਣਗਹਿਲੀ ਫਿਲਹਾਲ ਤਾਂ ਇਹਦੇ ਬਾਰੇ ਅਸੀਂ ਕੋਈ ਕਲੀਅਰ ਨਹੀਂ ਕਰ ਸਕਦੇ ਜੀ, ਕਿਉਂਕਿ ਇਹਦੇ ਬਾਰੇ ਤਾਂ ਜੇਲ੍ਹ ਸੁਪਰਡੈਂਟ ਸਾਹਿਬ ਹੀ ਕਲੀਅਰ ਕਰ ਸਕਦੇ ਆ ਜੀ।
ਮਤਲਬ ਸਿਕਿਉਰਿਟੀ ਵਗੈਰਾ ਨਹੀਂ ਲਾਈ ਇੱਥੇ?
ਨਹੀਂ, ਸਾਨੂੰ ਕੋਈ ਇੰਟੀਮੇਸ਼ਨ ਨਹੀਂ ਸੀਗਾ, ਸਾਡੇ ਵੱਲੋਂ ਕੋਈ ਸਿਕਿਉਰਿਟੀ ਨਹੀਂ ਲੱਗੀ ਸੀਗੀ ਜੀ, ਜੇਲ੍ਹ ਵੱਲੋਂ ਹੀ ਸਿਕਿਉਰਿਟੀ ਲਗਾਈ ਗਈ ਸੀ।
ਸਿਵਲ ਹਸਪੀਟਲ ਦੇ ਕੀ ਕੈਮਰੇ ਕੋਈ ਚੈੱਕ ਕੀਤੇ ਹੈਗੇ ਇਹਨਾਂ ਦੇ?
ਚੈੱਕ ਕਰ ਰਹੇ ਆ ਜੀ, ਹੈਗੇ ਨੇ ਸਿਵਲ ਹਸਪੀਟਲ ਦੇ ਕੈਮਰੇ, ਉਹਨਾਂ ਵਿੱਚ ਕੁਝ ਫੋਟੋਸ ਆਈਆਂ ਨੇ, ਉਹਨਾਂ ਤੋਂ ਫਰਦਰ ਅੱਗੇ ਲੀਡ।